ਉਹ ਪਹਿਲਾ ਨਾਮ ਹਰੀ ਦਾ ਲਈਏ ਜਿਸਨੇ ਜਗਤ ਰਚਾਇਆ, ਬਈ ਭਾਂਤ ਭਾਂਤ ਦੇ ਫੁੱਲ ਖਿੜਾ ਕੇ, ਉਹ ਭਾਂਤ ਭਾਂਤ ਦੇ ਫੁੱਲ ਖਿੜਾ ਕੇ ਸੋਹਣਾ ਬਾਗ ਬਣਾਇਆ। ਬਈ ਕਦੇ ਕਿਸੇ ਦੀ ਰਹੀ ਨਾ ਕਰਦਾ, ਉਹ ਕਦੇ ਕਿਸੇ ਦੀ ਰਹੀ ਨਾ ਕਰਦਾ, ਕਰਦਾ ਜੋ ਜੀ ਆਇਆ। ਗਿੱਧਾ ਪਾ ਮੁੰਡਿਓ, ਸਤਿਗੁਰ ਦੀ ਛਾਇਆ, ਗਿੱਧਾ ਪਾ ਮੁੰਡਿਓ।
ਓ ਵੀ ਫੁੱਲ ਵਿਆਹ ਦੀ ਕਰ ਲਈ ਤਿਆਰੀ, ਕੀ ਤਿਆਰੀ ਦੇ ਕਹਿਣੇ ਬਈ ਇੱਕੀ ਸੂਟ ਬਰੀ ਦੇ ਢੋਲੇ। ਓ ਬਈ ਇੱਕੀ ਸੂਟ ਬਰੀ ਦੇ ਢੋਲੇ, ਭਾਂਤ ਭਾਂਤ ਦੇ ਗਹਿਣੇ, ਬਈ ਤੜਕੇ ਜੰਗ ਬਠਿੰਡੇ ਤੁਰ ਪਈ, ਤੜਕੇ ਜੰਗ ਬਠਿੰਡਿਓਂ ਤੁਰ ਪਈ, ਜਾ ਟੁਕੀ ਪਿੰਡ ਸੈਣੇ ਵਿਆਹ ਕਰਤਾਰੇ ਦਾ, ਚੱਕ ਢੋਲਕੀਆਂ ਛੈਣੇ ਵਿਆਹ ਕਰਤਾਰੇ ਦਾ।
ਉਹ ਮੌਤ ਮੌਤ ਨਾ ਕਰਿਆ ਕਰਨੀ, ਦੇਖ ਮੌਤ ਦੇ ਕਾਰੇ। ਤੇ ਪਹਿਲਾਂ ਇਸਨੇ ਦਿੱਲੀ ਲੁੱਟੀ, ਫੇਰ ਵੜੀ ਪਟਿਆਲੇ। ਉਹ ਪਟਿਆਲੇ ਤੋਂ ਮਰ ਗਏ ਗੱਭਰੂ, ਉਹ ਪਟਿਆਲੇ ਤੋਂ ਮਰ ਗਏ ਗੱਭਰੂ ਨਾਲ ਜੱਟਾਂ ਵਾਲੇ। ਤੇ ਨਾਭੇ ਦੀ ਇੱਕ ਮਰ ਗਈ ਕੰਜਰੀ, ਰੌਣਕ ਲੈ ਗਈ ਨਾਲ ਜੱਟ ਫੁੱਲ ਤਰਦਾ, ਤਕਲੇ ਪਤਲੀਏ ਮਾਰੀ ਜੱਟ ਫੁੱਲ ਤਰਦਾ।
ਉਹ ਰੋਈਆਂ ਦਾ ਹੈ ਦੇਸ ਮਾਲਵਾ, ਉੱਡਣ ਵਾ ਬਰੋਲੇ, ਜਿਉਣਾ ਮੌਣ ਸੂਰਮਾ ਭਾਰੀ, ਕੌਣ ਬਰੋਬਰ ਬੋਲੇ। ਡੋਗਰ ਵੱਢਿਆ, ਡੋਗਰ ਵੱਢਿਆ ਪਿਆ ਡੂੰਗੀ ਢਾਹ ਬਣਾ ਦੇ ਓਲੇ, ਕਿਹੜੇ ਰੂਪ ਦਾ ਮਾਣ ਤੂੰ ਕਰਦੀ ਏ ਹੁਸਨ ਦੇ ਝੋਲੇ। ਆਊ ਹਨੇਰੀ ਝਾੜ ਦੂ ਇਹਨਾਂ ਨੂੰ, ਉੱਡ ਕੇ ਕਬੂਤਰ ਗੋਲੇ, ਸਿਰ ਤੇ ਮਾਪਿਆਂ ਦੇ ਐਸ਼ਾਂ ਕਰਨ ਪਟੋਲੇ, ਸਿਰ ਤੇ ਮਾਪਿਆਂ ਦੇ।
ਉਹ ਦਾਣਾ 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 ਚੱਲਿਆ ਮਸ਼ੀਨਾਂ ਤੋਂ ਚੱਕ ਛੁੱਟ ਗਈ, ਚੱਲਣੇ ਛੁੱਟ ਜਾਣਾ। ਨੀ ਖੁੱਦ ਮਾਲਕੀ ਕੋਲੋਂ ਕੋਲੀ, ਬਈ ਖੁੱਦ ਮਾਲਕੀ ਕੋਲੋਂ ਕੋਲੀ, ਪੰਜ ਕਰਾਈਆਂ ਖਾਣਾ। ਨੀ ਪੂਲਾ ਪੁੱਲੀ ਕੋਲੋਂ ਕੋਲੀ, ਪੂਲਾ ਪੁੱਲੀ ਕੋਲੋਂ ਕੋਲੀ, ਪੁੱਛੋ ਕੋਲ ਦਾਣਾ, ਤੀਵੀਂ ਛੱਪ ਵਰਗੀ ਆਪ ਕੰਜਰ ਦਾ ਕਾਣਾ, ਤੀਵੀਂ ਛੱਪ ਵਰਗੀ।
ਉੱਚਾ ਬੁਰਜ ਵਿਚਾਲੇ ਮੋਰੀ ਦੀਵਾ ਕਿਸਮਤ ਧਰੀਏ, ਬਈ ਚਾਰੋਂ ਨਾਨਕ ਹਰ ਕਿਸ ਦੀ
ਆਪ ਕੀ ਕਿਹਾ ਸੀ? ਆਪ ਕੀ ਕਿਹਾ ਸੀ? ਤੀਵੀਂ
ਆਪ ਕੰਜਰ ਦਾ ਕਾਣਾ, ਤੀਵੀਂ ਸੱਪ ਵਰਗੀ।
ਲਾਲ ਪਰਾਈ ਹੋਇਆ ਗਾਲਾ ਤੇ ਰਾਮ ਦੇ ਮਾਰ ਬਗਾਨੇ ਦੀ, ਬਾਹਰੋਂ ਖਾ ਫੜੀਏ ਮਾਰ ਬਗਾਨੇ ਦੀ।
ਉਹ ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਮਾੜੀ ਵੀ ਮਾੜੀ ਦੀਆਂ ਦੋ ਕੁੜੀਆਂ ਸੁਣੀਦੀਆਂ। ਉਹ ਮਾੜੀ ਦੀਆਂ ਦੋ ਕੁੜੀਆਂ ਸੁਣੀਦੀਆਂ, ਇੱਕ ਪਤਲੀ ਇੱਕ ਭਾਰੀ, ਵੀ ਭਾਰੀ ਤੇ ਤਾਂ ਕੱਟਾ ਡੋਰੀਆ, ਪਤਲੀ ਤੇ ਫੁਲਕਾਰੀ, ਵੀ ਪਤਲੀ ਦਾ ਤਾਂ ਵਿਆਹ ਹੋ ਗਿਆ। ਓਏ ਪਤਲੀ ਦਾ ਤਾਂ ਵਿਆਹ ਹੋ ਗਿਆ, ਭਾਰੀ ਫਿਰ ਇੱਕ ਵਾਰੀ ਆਪੇ ਲੈ ਜਾਣਗੇ, ਲੱਗੂ ਜਿਨ੍ਹਾਂ ਨੂੰ ਪਿਆਰੀ ਆਪੇ ਲੈ ਜਾਣਗੇ।
ਰੜਕੇ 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 ਕੜਾਂ ਚਕਾਇ ਕੁੜੀਓ, ਨਿਕਲੀ ਪੈਰ ਦੇ ਤੜਕੇ, ਛੱਤ ਨੂੰ ਖਾਣ ਕੁੜੀਆਂ ਕੜਾ ਚੱਕ ਨੂੰ ਮਾਰ ਤੇ ਤੜਕੇ। ਉਹ ਕਰਨਾ ਹੀ ਆਉਂਦਾ ਜਿੱਥੇ ਸ਼ੀਸ਼ਾ ਮੋਚ ਨਾ ਖੜਕੇ, ਉਹ ਕਰ ਛੜਿਆਂ ਦਾ ਜਿੱਥੇ ਲੱਗਣ ਤੇਲ ਦੇ ਤੜਕੇ, ਰਾਤ ਸੰਗਰੂਰਾਂ ਦੇ ਜੱਟ ਤੇ ਬਾਣੀਆਂ ਲੜਦੇ, ਰਾਤ ਸੰਗਰੂਰਾਂ ਦੇ।
ਹੋਰਾ ਸੰਗਰੂਰਾਂ ਦੇ ਕਹਿੰਦਾ ਜੱਟ ਤੇ ਬਾਣੀਆਂ ਲੜਦੇ, ਬਾਣੀਆਂ ਨੇ ਜੱਟ ਢਾਲਿਆ ਉੱਤੇ ਪੈਦਾ ਕਾਲਜਾ ਉਹ ਪੈਦਾ ਕਾਲਜਾ ਧੜਕੇ। ਜੱਟ ਕਹਿੰਦਾ ਉੱਠ ਲੈਣ ਦੇ ਤੇਰੀ ਖਬਰ ਲਊਂਗਾ ਤੜਕੇ, ਬੱਦਲਾ ਸੌਣ ਦਿਆ ਜਾਈ ਕਿਆਰੇ ਭਰ ਕੇ, ਬੱਦਲਾ ਸੌਣ ਦਿਆ।
ਉਹ ਬੀਕਾ ਜੇ ਤੋਂ ਠੰਡਿਆਂ ਦਾ ਦੇ ਕੇ ਰੋਕ ਪਚਾਸੀ ਤੇ ਸੋਹਣੇ ਦੇ ਝਾਂਜਰ ਵਰਗੀ ਮੁਕਤਸਰ ਵੱਡੀ ਕਾਠੀ ਤੇ ਭਾਈ ਬਖਤੌਰੇ ਬੰਦੇ ਟੱਕੂਏ, ਉਹ ਭਾਈ ਬਖਤੌਰੇ ਬੰਦੇ ਟੱਕੂਏ, ਰੰਨੇ ਬਣੇ ਗੰਡਾਸੀ ਤੇ ਹੁਣ ਸੁਖਰੇ ਵਿੱਚ ਬਣਦੀਆਂ ਗਈਆਂ ਢਾਹ ਭਰੇਟੀ ਦਾਤੀ ਤੇ ਰੌਂਦਿਆਂ ਦੇ ਵਿੱਚ ਬਣਦੇ ਕੂੜੇ, ਉਹ ਰੌਂਦਿਆਂ ਦੇ ਵਿੱਚ ਬਣਦੇ ਕੂੜੇ। ਸ਼ਹਿਰ ਸੁਧਾਉਣ ਦੀ ਚਾਟਰੀ ਚੜ ਜਾ ਬੋਤੇ ਤੇ, ਮਾਨਾ ਭਾਵ ਦੀ ਆਖੀ ਚੜ ਜਾ ਬੋਤੇ ਤੇ।
ਉਹ ਦੋ ਆਰ ਦੀਆਂ, ਦੋ ਪਾਰ ਦੀਆਂ, ਦੋ ਧੀਆਂ ਸ਼ਾਹੂਕਾਰ ਦੀਆਂ, ਵੀ ਬਾਗਾਂ ਦੇ ਵਿੱਚ ਕੱਢਣ ਕਸੀਦਾ, ਉਹ ਬਾਗਾਂ ਦੇ ਵਿੱਚ ਕੱਢਣ ਕਸੀਦਾ, ਸੂਈਆਂ ਰੱਖਣ ਸਾਰ ਦੀਆਂ, ਵੀ ਗਲੀ ਗਲੀ ਬੰਜਾਰਾ ਫਿਰਦਾ, ਓਏ ਗਲੀ ਗਲੀ ਬੰਜਾਰਾ ਫਿਰਦਾ, ਲੱਪ ਕੇ ਸੁਰਮਾ ਲੋੜੀ ਦਾ, ਜਦ ਨੈਣੀ ਭਰ ਕੇ ਪਾਉਣ ਲੱਗੀ ਦੇਖ ਤਈਆ ਤੋਰੀ ਦਾ, ਮੈਂ ਨੀ ਜ਼ਾਲਮਾ ਪੈਂਦੀ ਬੋਤਾ ਚੋਰੀ ਦਾ।
ਉਹ ਨਿੱਕਾ ਹੁੰਦਾ ਮੈਂ ਭੇਡਾਂ ਚਾਰਦਾ, ਗਲ ਵਿੱਚ ਪਾ ਕੇ ਕੂਣਾ, ਵੇ ਤੱਤੀਆਂ ਨੂੰ ਆ ਲਿਆ ਪਿੰਡਾ ਬੂਟਾ ਬਣ ਗਿਆ ਹੱਟ ਨੂੰ। ਬਈ ਰੋਹੀਆਂ ਦੇ ਵਿੱਚ ਫਿਰਨ ਬੱਕਰੀਆਂ, ਰੋਹੀਆਂ ਦੇ ਵਿੱਚ ਫਿਰਨ ਬੱਕਰੀਆਂ, ਜੋ ਜੰਗਲ ਵਿੱਚ ਮੂਨਾ ਘਰ ਦੀ ਨਾਰ ਬਣਾ, ਕੋਈ ਨੀ ਭਰਾ ਹੋ ਜੂਨਾ ਘਰ ਦੀ ਨਾਰ ਬਣਾ।
ਓ ਵੀ ਤਾਵੇ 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 ਰੰਗ ਨੂੰ ਰੰਗ ਦੇ, ਕੱਚੀ ਮਰਮਰ ਉੜਦੀ ਜਾਵੇ, ਕੱਚੀ ਮਰਮਰ ਨੂੰ ਇੱਕ ਤੋਤਾ ਕੈਪਟਨ ਚਲਾਵੇ। ਡੰਡੀਆਂ ਕਰਾਂ ਮਿੱਤਰਾ, ਡੰਡੀਆਂ ਕਰਾਂ ਮਿੱਤਰਾ, ਜਿਹਦੇ ਵਿੱਚ ਦੇ ਮੁਲਕ ਲੰਘ ਜਾਵੇ, ਗੁੜ ਦੀ ਸਵਾ ਮਿੱਤਰਾ, ਜਿਹੜੀ ਸੌ ਦੀ ਸਵਾ ਗਜ, ਜਿਹੜੀ ਸੌ ਦੀ ਸਵਾ ਗਜ ਆਵੇ, ਤੀਵੀਂ ਨੌਕਰ ਵੀ ਐ ਪਤਲੇ ਨਾਲ ਸੁਹਾਵੇ। ਗਿੱਧਾ ਪਾਉਂਦਿਆਂ ਦੀ ਸਿਫਤ ਕਰੀ ਨਾ ਜਾਵੇ, ਗਿੱਧਾ ਪਾਉਂਦਿਆਂ ਦੀ।
ਓ ਯਾਰਾ ਯਾਰਾ ਯਾਰਾ, ਗੱਡੀਆਂ ਪੁਲੀ ਚੜੀਆਂ, ਜਿਉਣੇ ਮੋੜ ਨੇ ਮਾਰਿਆ ਲਲਕਾਰਾ, ਭੱਜ ਕੇ ਜਿਉਣੇ ਨੇ ਜਿੰਦਾ ਤੋੜ ਲੈ ਰੋਕੜੀ, ਤੋੜ ਲੈ ਰੋਕੜੀ ਵਾਲਾ, ਰੋਕੜੀ ਨੂੰ ਇਉਂ ਗਿਣਦਾ ਜਿਵੇਂ ਬਲਦ ਵੇਚ ਲਿਆ ਨਾਰਾ, ਕਦ ਕੜਵਾਵੇਂਗਾ ਲੌਂਗ ਬੁਰਜੀਆਂ ਵਾਲਾ, ਕਦ ਕੜਵਾਵੇਂਗਾ।
ਉਹ ਵੀ ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਮੋਗਾ, ਤੇ ਉਰਲੇ ਪਾਸੇ ਢਾਬ ਸੁਣੀਦੀ, ਪਰਲੇ ਪਾਸੇ ਟੋਬਾ, ਤੇ ਟੋਬੇ ਤੇ ਇੱਕ ਸਾਧੂ ਹੁੰਦਾ, ਉਹ ਟੋਬੇ ਤੇ ਇੱਕ ਸਾਧੂ ਰਹਿੰਦਾ, ਭਾਰੀ ਸੁਣੀਦੀ ਸੋਭਾ, ਤੇ ਆਉਂਦੀ ਜਾਂਦੀ ਨੂੰ ਘੜਾ ਚੁਕਾਉਂਦਾ, ਮਗਰੋਂ ਮਾਰਦਾ ਗੋਡਾ, ਲੱਖ ਦੇ ਪਤਲਾ ਗਿਆ ਪਾਸੇ ਵੀ ਜੋਗਾ, ਲੱਖ ਦੇ ਪਤਲਾ ਗਿਆ।
ਉਹ ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਮੋਗਾ ਨੀ, ਨਾ ਕੋਈ ਉੱਥੇ ਢਾਬ ਸੁਣੀਦੀ, ਨਾ ਹੀ ਸੁਣੀਦਾ ਟੋਬਾ, ਤੇ ਨਾ ਕੋਈ ਉੱਥੇ ਸਾਧੂ ਰਹਿੰਦਾ, ਓਏ ਨਾ ਕੋਈ ਉੱਥੇ ਸਾਧੂ ਰਹਿੰਦਾ, ਨਾ ਕਿਸੇ ਦੀ ਸ਼ੋਭਾ, ਤੇ ਨਾ ਕੋਈ ਕਿਸੇ ਨੂੰ ਘੜਾ ਚਕਾਉਂਦਾ, ਨਾ ਹੀ ਮਾਰਦਾ ਗੋਡਾ, ਨਖਰੋ ਨਾ ਡਰਨੀ ਮੋਗਾ ਗੱਲਾਂ ਜੋਗਾ, ਨਖਰੋ ਨਾ ਡਰਨੀ।
ਓ ਨੀ ਭਾਬੀ ਮੇਰਾ ਵਿਆਹ ਕਰਵਾ ਦੇ, ਵੱਜ ਨਾ ਜਾਵੇ ਠੱਗੀ, ਨੀ ਚੌਪੜਿਆਂ ਤੇ ਟੰਗ ਜਾਊਗੀ ਤੇਰੇ ਹੇਠ ਨੂੰ ਬੱਗੀ, ਨੀ ਨੀ ਆਪਣੇ ਨੂੰ ਕੈਂਠਾ ਕਰਾ ਦੂੰ, ਆਪਣੇ ਨੂੰ ਕੈਂਠਾ ਕਰਾ ਦੂੰ, ਤੈਨੂੰ ਕਰਾ ਦੂੰ ਸੱਗੀ, ਨੀ ਮਿੰਨਤਾਂ ਕਰਦੇ ਦੀ ਦਾੜ੍ਹੀ ਹੋ ਗਈ ਬੱਗੀ, ਨੀ ਮਿੰਨਤਾਂ ਕਰਦੇ।
ਓਏ ਦਾੜੀ ਵਾਲਿਆ ਪਾਉਣਾ ਬੋਲੀਆਂ, ਚੱਜ ਨੀ ਬਸਣ ਦੇ ਤੇਰੇ, ਓਏ ਤੇਰੇ ਹਾਣ ਦੇ ਪੜਨ ਪੋਥੀਆਂ, ਓਏ ਤੇਰੇ ਹਾਣ ਦੇ ਪੜਨ ਪੋਥੀਆਂ, ਉੱਠ ਕੇ ਮੂੰਹ ਹਨੇਰੇ ਤੂੰ ਚੱਕਦਾ ਮੁੱਕਚੂ ਫੜਦਾ ਕਿਤੇ ਵਿੱਚ, ਦਿਨਾਂ ਸ਼ੌਕ ਦੇ ਗੇੜੇ ਹੋ ਜਾ ਗੋਡਣੀਏ, ਬੱਲੇ ਬਾਬਾ ਤੇਰੇ ਹੋ ਜਾ ਗੋਡਣੀਏ, ਬੱਲੇ ਬਾਬਾ ਤੇਰੇ। ਉਹ ਢਾਈਏ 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 ਵੀ ਆਈਆਂ ਸੰਗਤਾਂ ਨੂੰ ਹੱਥ ਬੰਨ ਕੇ ਫਤਿਹ ਬੁਲਾਈਏ, ਜੇ ਕੋਈ ਗਲਤੀ ਰਹੀ ਕਥਾ ਮੇ ਸੰਗਤਾਂ ਤੋਂ ਭੁੱਲ ਬਖਸ਼ਾਈਏ, ਸਤਿਗੁਰ ਯਾਦ ਕਰੋ ਭੋਗ ਗਿੱਧੇ ਦਾ ਪਾਈਏ, ਸਤਿਗੁਰ ਯਾਦ ਕਰੋ।